ਪਤਲਾ ਕਰਨਾ ਹੈ, ਠੀਕ ਠੀਕ ਕੰਸਿਸਟੈਂਸੀ ਇਸ ਦੀ ਰੱਖਣੀ ਹੈਗੀ ਆ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ welcome ਕਰਦੇ ਹਾਂ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਤੁਸੀਂ ਵੀ ਸਾਰੇ ਠੀਕ ਠਾਕ ਹੋ ਨਾ? ਤੇ ਇਹ ਹੈਗੀ ਹੈ ਜੀ ਵੀਡੀਓ ਮਾਘੀ ਵਾਲੇ ਦਿਨ ਦੀ। ਉਸ ਦਿਨ ਕਿ ਆਪਾਂ ਬਣਾਈਆਂ ਸੀਗੀਆਂ ਮੱਕੀ ਦੀਆਂ ਰੋਟੀਆਂ ਐਂਡ ਬਣਾਈ ਸੀਗੀ ਨਾਲ ਆਪਾਂ ਗੋਭੀ ਦੀ ਦਾਲ ਅਤੇ ਗੋਭੀ ਦੀ ਸਬਜ਼ੀ ਐਂਡ ਨਾਲ ਸਾਗ ਬਣਾਇਆ ਸੀਗਾ। ਅਗਲੇ ਦਿਨ ਮੈਂ ਸੁਬਾਹ ਸੁਬਾਹ ਗੋਭੀ ਦੀ ਸਬਜ਼ੀ ਬਣਾ ਲਈ ਸੀਗੀ ਅਤੇ ਫਿਰ ਮੈਂ ਸ਼ਾਮ ਨੂੰ ਗੋਭੀ ਵਾਲੇ ਪਕੌੜੇ ਵੀ ਕੱਢੇ ਸੀਗੇ। ਅਤੇ ਹੈ ਨਾ ਬਹੁਤ ਕਿ ਬਹੁਤ ਦਿਲ ਕਰਦਾ ਪਿਆ ਸੀਗਾ ਖਾਣ ਨੂੰ, ਅਤੇ ਆਪਾਂ ਕਿਹਾ ਕਿ ਚਲੋ ਆਪਾਂ ਹੈ ਨਾ ਬਣਾ ਲੈਂਦੇ ਹੈਗੇ ਆ। ਅਤੇ ਇੱਥੇ ਪਹਿਲਾਂ ਨਾ ਮੈਂ ਨਾ ਲਾਉਂਦੀ ਪਈ ਸੀਗੀ ਮੱਕੀ ਦੀਆਂ ਰੋਟੀਆਂ। ਇਹ ਸੁਬਾਹ ਸੁਬਾਹ ਦਾ ਟਾਈਮ ਹੀ ਆ ਅਜੇ, ਅਤੇ ਅਜੂਨੀ ਕਰਦੀ ਪਈ ਸੀ ਕਿ ਮਸਤੀ ਬਹੁਤ ਜ਼ਿਆਦਾ। ਅਤੇ ਨਾ ਮੈਂ ਅੱਜ ਨਾ ਹੱਥ ਦੇ ਨਾਲ ਹੀ ਮੱਕੀ ਦੀਆਂ ਰੋਟੀਆਂ ਹੱਥ 'ਤੇ ਪਾਣੀ ਦੇ ਨਾਲ ਜਿਸ ਤਰ੍ਹਾਂ ਲਾਉਂਦੇ ਨੇ ਹੈਗੇ ਨੇ, ਮੈਂ ਉਸ ਤਰ੍ਹਾਂ ਲਾਉਂਦੀ ਪਈ ਸੀਗੀ ਅਤੇ ਬਹੁਤ ਮਜ਼ਾ ਆਇਆ ਨਾ ਰੋਟੀ ਲਾਉਣ ਦਾ। ਅਤੇ ਇੱਕ ਹੈ ਨਾ ਜਦੋਂ ਕੋਈ ਫੈਸਟੀਵਲ ਆਉਂਦਾ ਹੈ ਹੈ ਨਾ, ਉਦੋਂ ਬਹੁਤ ਕਿ ਇਹ ਚੀਜ਼ਾਂ ਕਰਨ 'ਚ ਨਾ ਬਹੁਤ ਮਜ਼ਾ ਆਉਂਦਾ ਹੈ ਕਿ ਹਾਏ ਅਸੀਂ ਵਧੀਆ ਵਧੀਆ ਖਾਣੇ ਖਾਵਾਂਗੇ ਇੰਨੀ ਦੇਰ ਬਾਅਦ, ਹੈ ਨਾ। ਚਲੋ ਭਾਵੇਂ ਹੁੰਦੇ ਤਾਂ ਆਪਾਂ ਡੇਲੀ ਘਰ ਹੀ ਹਾਂ, ਹੈ ਨਾ, ਅਤੇ ਬਟ ਫਿਰ ਵੀ ਇੱਕ ਨਾ ਉਮੀਦ ਜਿਹੀ ਹੁੰਦੀ ਹੈ ਕਿ ਹਾਂ ਕੋਈ ਫੈਸਟੀਵਲ ਆਵੇ ਅਤੇ ਹੈ ਨਾ ਆਪਾਂ ਕੀ ਥੋੜ੍ਹੇ ਰੈਡੀ ਸ਼ੈਡੀ ਵੀ ਹੋਈਦਾ ਵਾ, ਹੈ ਨਾ, ਅਤੇ ਆਪਣੀ ਮਨਪਸੰਦ ਦੀ ਚੀਜ਼ ਵੀ ਆਪਾਂ ਬਣਾ ਕੇ ਖਾ ਸਕਦੇ ਹੈਗੇ ਹਾਂ। ਅਤੇ ਵੈਸੇ ਤਾਂ ਆਪਾਂ ਹਮੇਸ਼ਾ ਹੀ ਕਿ ਜਦੋਂ ਵੀ ਦਿਲ ਕਰਦਾ ਉਦੋਂ ਖਾ ਲਈਦੀ ਆ ਬਣਾ ਕੇ, ਅਤੇ ਬਟ ਜਿਹੜਾ ਸਪੈਸ਼ਲ ਡੇ ਹੁੰਦਾ, ਸਪੈਸ਼ਲ ਡੇ ਹੀ ਹੁੰਦਾ ਆ। ਉਸ ਦੇ ਵਿੱਚ ਚੀਜ਼ਾਂ ਖਾਣ ਦਾ ਨਾ ਅਲੱਗ ਜਿਹਾ ਹੀ ਮਜ਼ਾ ਆਉਂਦਾ ਆ, ਅਤੇ ਉਦੋਂ ਚੀਜ਼ਾਂ ਵੀ ਜਿਹੜੀਆਂ ਨਾ ਜਿਹੜੀ ਕਿ ਲਾ ਲਓ ਨਹੀਂ ਵੀ ਸਵਾਦ ਹੁੰਦੀ ਨਾ, ਉਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ। ਅਤੇ ਕਈ ਵਾਰ ਹੈ ਨਾ ਜਦੋਂ ਸਾਹਮਣੇ ਜ਼ਿਆਦਾ ਚੀਜ਼ ਪਈ ਹੋਵੇ ਹੈ ਨਾ, ਉਹ ਖਾਣ ਨੂੰ ਦਿਲ ਵੀ ਨਹੀਂ ਕਰਦਾ ਹੈ ਨਾ। ਅਤੇ ਇੱਥੇ ਜੀ ਹੈ ਨਾ ਆਪਾਂ ਤੁਹਾਨੂੰ ਪਤਾ ਹੀ ਕਿ ਆਪਾਂ ਦੋ ਜਾਣੇ ਹੀ ਆ, ਮੈਂ ਅਤੇ ਕਿ ਮੇਰਾ ਸਹੁਰਾ ਹੈ ਨਾ, ਮੇਰੇ ਫਾਦਰ ਇਨ ਲੋਅ ਹੀ ਰਹਿੰਦੇ ਹੈਗੇ ਆ। ਅਤੇ ਅਜੂਨੀ ਅਜੂਨੀ ਤੁਹਾਨੂੰ ਪਤਾ ਵੀ ਹੁਣ ਰੋਟੀ ਖਾਣ ਲੱਗ ਪਈ ਆ, ਬਟ ਥੋੜ੍ਹੀ ਰੋਟੀ ਖਾਂਦੇ ਆ, ਕੁਝ ਨਹੀਂ ਖਾਂਦੀ ਹੈਗੀ। ਅਤੇ ਪਲੀਜ਼ ਜਿਨ੍ਹਾਂ ਦੇ ਬੱਚੇ ਨੇ, ਮੈਨੂੰ ਜ਼ਰੂਰ ਥੋੜ੍ਹਾ ਜਿਹਾ ਕੋਈ ਹੱਲ ਦੱਸਿਓ ਕਿ ਛੋਟੇ ਬੱਚੇ ਨੂੰ ਕੀ ਖਵਾਉਣਾ ਚਾਹੀਦਾ ਹੈਗਾ, ਹੈ ਨਾ। ਅਜੂਨੀ ਬਿਲਕੁਲ ਕੁਛ ਨਹੀਂ ਖਾਂਦੀ ਹੈਗੀ ਅਤੇ ਮੈਨੂੰ ਇਸ ਗੱਲ ਦੀ ਟੈਨਸ਼ਨ ਆ। ਮੈਂ ਹਮੇਸ਼ਾ ਨਾ ਇਸ ਨੂੰ ਬਹੁਤ ਜ਼ੋਰ ਲਾ ਲਾ ਕੇ ਖਵਾਉਂਦੀ ਰਹਿੰਦੀ, ਪਿੱਛੇ ਭੱਜ ਭੱਜ ਕੇ ਖਵਾਉਂਦੀ ਰਹਿੰਦੀ, ਪੁੱਤ ਆਹ ਖਾ ਲਾ, ਇੱਦਾਂ ਖਾ ਲਾ, ਹੈ ਨਾ, ਬਟ ਇਹ ਖਾਂਦੀ ਨਹੀਂ ਹੈਗੀ। ਅਤੇ ਪਲੀਜ਼ ਜਿਨ੍ਹਾਂ ਦੇ ਬੱਚੇ ਨੇ, ਜੇ ਕੋਈ ਮੇਰੀ ਵੀਡੀਓ ਬੱਚਿਆਂ ਵਾਲਾ ਦੇਖਦਾ ਪਿਆ ਤਾਂ ਪਲੀਜ਼ ਪਲੀਜ਼ ਮੈਨੂੰ ਮੇਰੀ ਭੈਣ ਬਣ ਕੇ, ਮੇਰਾ ਭਾਈ ਬਣ ਕੇ ਪਲੀਜ਼ ਜ਼ਰੂਰ ਦੱਸਿਓ, ਹੈ ਨਾ। ਅਤੇ ਕਿ ਦੋ ਸਾਲ ਦੇ ਬੱਚੇ ਨੂੰ ਵੀ ਕਿਸ ਤਰ੍ਹਾਂ ਆਪਾਂ ਨੂੰ ਕਰਨਾ ਚਾਹੀਦਾ ਹੈਗਾ, ਕੀ ਕੀ ਖਵਾਉਣਾ ਚਾਹੀਦਾ ਹੈਗਾ ਆ। ਅਤੇ ਵੈਸੇ ਤਾਂ ਮੈਂ ਹਰ ਕੋਈ ਚੀਜ਼ ਇਸ ਨੂੰ ਖਵਾਉਂਦੀ ਰਹਿੰਦੀ ਹੈਗੀ ਹਾਂ। ਅਤੇ ਇਹ ਨਾ ਬਹੁਤ ਜ਼ਿਆਦਾ ਮਸਤੀ ਕਰਦੀ ਪਈ ਸੀ, ਨਾਲ ਦੇਖਦੀ ਪਈ ਸੀਗੀ ਕਾਰਟੂਨਸ, ਅਤੇ ਕਾਰਟੂਨਸ ਦੇ ਵਿੱਚ ਮੈਨੂੰ ਪਤਾ ਵਿਚਾਰੀ ਦੀ ਲਾਈਟ ਚਲੀ ਗਈ। ਲਾਈਟ ਜਦੋਂ ਚਲੀ ਗਈ ਬਾਅਦ ਵਿੱਚ ਤਾਂ ਫਿਰ ਬਸ ਇਹਦੀ ਰੂਟੀਨ ਸ਼ੁਰੂ ਹੋ ਗਈ। ਇੰਨੀ ਜ਼ਿਆਦਾ ਖੱਪ ਪਾਈ ਹੋਈ ਸੀ ਨਾ ਇਹਨੇ, ਬਹੁਤ ਜ਼ਿਆਦਾ ਹੈ ਨਾ। ਪਿੱਛੇ ਸਲੋਲੀ ਜਿਹੀ ਆਵਾਜ਼ ਵੀ ਮੈਂ ਕੀਤੀ ਹੋਈ ਹੈ ਅਤੇ ਵੈਸੇ ਮੈਂ ਵੋਇਸ ਓਵਰ ਕਰਦੀ ਪਈ ਹੈਗੀ ਆ। ਹੁਣ ਮੈਂ ਵੋਇਸ ਓਵਰ ਕਰੀ ਜਾਂਦੀ ਹਾਂ ਅਤੇ ਅਜੂਨੀ ਨਾ ਹੁਣੇ ਹੁਣੇ ਅਜੇ ਸੌਂ ਗਈ ਆ। ਅਤੇ ਫਿਰ ਜੀ ਤੁਸੀਂ ਵੀ ਸਾਰੇ ਜਣੇ ਦੱਸਿਓ ਕਿ ਤੁਸੀਂ ਜਿਹੜੀ ਮਾਘੀ ਐਂਡ ਲੋਹੜੀ ਕਿਸ ਤਰ੍ਹਾਂ ਸੈਲੀਬ੍ਰੇਟ ਕੀਤੀ ਸੀ। ਕਿ ਚਲੋ ਆਪਣਾ ਤੁਸੀਂ ਲੋਹੜੀ ਦਾ ਵਲੋਗ ਤਾਂ ਦੇਖ ਹੀ ਲਿਆ ਹੈਗਾ ਆ। ਅਤੇ ਆਹ ਦੇਖੋ ਜੀ, ਮੈਂ ਮੱਕੀ ਦੀ ਜਿਹੜੀ ਰੋਟੀ ਹੈਗੀ ਆ ਉਹ ਆਪਣੇ ਹੱਥ ਨਾਲ ਹੀ ਬਣਾਉਂਦੀ ਹੈਗੀ ਆ। ਅਤੇ ਬਾਏ ਚਾਂਸ ਜੇ ਕਿਤੇ ਮੈਨੂੰ ਕਿ ਜ਼ਿਆਦਾ ਫਾਸਟ ਵੀ ਜ਼ਿਆਦਾ ਜਲਦੀ ਰੋਟੀ ਵੀ ਕਰਨੀ ਹੋਵੇ ਹੈ ਨਾ, ਆਪਾਂ ਜਲਦੀ ਜਲਦੀ ਬਣਾਉਣੀ ਹੋਵੇ ਹੈ ਨਾ ਮੱਕੀ ਦੀ ਰੋਟੀ, ਤਾਂ ਫਿਰ ਮੈਂ ਆਪਣੇ ਕੀ ਜਿਸ ਤਰ੍ਹਾਂ ਪੋਲੀਥੀਨ ਦੇ ਸਹਾਰੇ ਜਾਂ ਮੈਂ ਪੌਣੇ ਦੇ ਸਹਾਰੇ ਬਣਾ ਲੈਂਦੀ ਹੁੰਦੀ ਹਾਂ। ਅਤੇ ਬਟ ਅੱਜ ਮੇਰੇ ਕੋਲ ਨਾ ਥੋੜ੍ਹਾ ਜਿਹਾ ਟਾਈਮ ਹੈਗਾ ਸੀਗਾ ਅਤੇ ਮੈਂ ਕਿਹਾ ਕਿ ਚਲੋ ਆਪਾਂ ਹੱਥ ਨਾਲ ਬਣਾਉਂਦੇ ਹੈਗੇ ਹਾਂ, ਹੱਥ 'ਤੇ ਪਾਣੀ ਨਾਲ ਬਣਾਉਂਦੇ ਹੈਗੇ ਹਾਂ। ਅਤੇ ਦੇਖੋ ਜੀ, ਆਪਾਂ ਘਿਓ ਹੀ ਘਿਓ ਜਿਹੜਾ ਹੈਗਾ ਨਾ ਰੋਟੀ 'ਤੇ ਲਾਈ ਜਾਂਦੇ ਹਾਂ ਅਤੇ ਮੱਕੀ ਦੀ ਰੋਟੀ ਲਾਈ ਜਾਂਦੇ ਹਾਂ। ਅਤੇ ਅਤੇ ਜੀ ਜਿਹੜੇ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਅਤੇ ਕਮੈਂਟ ਨਹੀਂ ਤੁਸੀਂ ਕਰਦੇ ਹੈਗੇ, ਪਲੀਜ਼ ਕਮੈਂਟ ਵੀ ਜ਼ਰੂਰ ਕਰਿਆ ਕਰੋ, ਨਹੀਂ ਤਾਂ ਮੈਂ ਅਗਲੀ ਵੀਡੀਓ 'ਚ ਆਪਣੇ ਜਿਹੜੇ ਕਮੈਂਟਸ ਹੈਗੇ ਨੇ ਉਹ ਆਫ ਕਰ ਦੇਣੇ ਹੈਗੇ ਨੇ। ਅਤੇ ਪਲੀਜ਼ ਅੱਜ ਤੋਂ ਜਿਹੜੀ ਅਗਲੀ ਵੀਡੀਓ ਆਊਗੀ ਉਸ ਦੇ ਵਿੱਚ ਕਮੈਂਟਸ ਮੇਰੇ ਆਫ ਹੀ ਹੋਣਗੇ। ਅਤੇ ਕਦੀ ਕੋਈ ਸ਼ੋਰਟਸ 'ਤੇ ਜਾਂ ਲੌਂਗ ਵੀਡੀਓ 'ਤੇ ਕੋਈ ਕਮੈਂਟ ਜਿਹੜੇ ਹੈਗੇ, ਕਮੈਂਟ ਸੈਕਸ਼ਨ ਮੇਰਾ ਆਫ ਹੀ ਹੋਇਆ ਕਰੂਗਾ ਅਤੇ ਔਨ ਨਹੀਂ ਹੋਇਆ ਕਰੂਗਾ।
ਹਾਂਜੀ।
ਅਤੇ ਕਿਉਂ ਨਾ, ਕਿਉਂਕਿ ਕਈ ਵਾਰ ਨਾ ਕਿ ਲਾ ਲਓ ਹੈ ਨਾ, ਆਪਾਂ ਇੰਨੀ ਮਿਹਨਤ ਕਰਦੇ ਹੈਗੇ ਹਾਂ ਹੈ ਨਾ, ਆਪਾਂ ਵਲੋਗ ਬਣਾਉਂਦੇ ਹਾਂ, ਫਿਰ ਉਸ ਨੂੰ ਐਡੀਟਿੰਗ 'ਤੇ ਕਿੰਨਾ ਟਾਈਮ ਲੱਗਦਾ ਹੈਗਾ ਆ ਹੈ ਨਾ। ਅਤੇ ਜਦ ਤੁਸੀਂ ਦੇਖਦੇ ਆ, ਇੰਨੇ ਜਣੇ ਦੇਖਦੇ ਆ, ਇੱਕ ਲਾਈਕ ਤਾਂ ਕਰ ਦਿਆ ਕਰੋ ਹੈ ਨਾ, ਇੱਕ ਲਾਈਕ ਤਾਂ ਕਰਨਾ ਬਣਦਾ ਹੀ ਆ ਤੁਹਾਡਾ। ਅਤੇ ਮੈਂ ਹਮੇਸ਼ਾ ਹਰ ਇੱਕ ਵੀਡੀਓ 'ਚ ਆਪਣੀ 'ਚ ਕਹਿੰਦੀ ਹੁੰਦੀ ਹਾਂ ਕਿ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਹੈ ਨਾ, ਅਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਮੇਰੀ ਜਿਹੜੀ ਹੈਗੀ ਉਹ ਕਿਸ ਤਰ੍ਹਾਂ ਦੀ ਲੱਗਦੀ ਹੈਗੀ ਆ। ਅਤੇ ਇੱਥੇ ਜੀ ਆਪਣੀ ਨਾ ਕਾਫੀ ਰੋਟੀਆਂ ਜਿਹੜੀਆਂ ਹੈਗੀਆਂ ਸੀਗੀਆਂ ਮੱਕੀ ਦੀਆਂ ਉਹ ਬਣ ਗਈਆਂ ਸੀਗੀਆਂ। ਅਤੇ ਇੱਥੇ ਮੇਰਾ ਨਾ ਆਟਾ ਜਿਹੜਾ ਨਾ ਥੋੜ੍ਹਾ ਠੰਡਾ ਹੋ ਗਿਆ ਸੀਗਾ ਅਤੇ ਜਿਹੜਾ ਮੈਂ ਨੱਪ ਕੇ ਰੱਖਿਆ ਹੋਇਆ ਸੀਗਾ, ਤੁਹਾਨੂੰ ਪਤਾ ਕਿੰਨੀ ਠੰਡ ਪੈ ਰਹੀ ਆ ਹੈ ਨਾ, ਤਾਂ ਕਰਕੇ ਥੋੜ੍ਹਾ ਆਟਾ ਜਿਹੜਾ ਹੈਗਾ ਨਾ ਉਹ ਪਹਿਲਾਂ ਤਾਂ ਵਧੀਆ ਸੀਗਾ ਹੈ ਨਾ, ਬਾਅਦ ਵਿੱਚ ਪਾਣੀ ਵੀ ਠੰਡਾ ਹੋ ਗਿਆ ਅਤੇ ਆਟਾ ਵੀ ਠੰਡਾ ਹੋ ਗਿਆ ਸੀਗਾ। ਫਿਰ ਮੇਰੇ ਥੋੜ੍ਹਾ ਨਾ ਸਲੋਲੀ ਕੰਮ ਹੋ ਗਿਆ ਸੀਗਾ। ਅਤੇ ਚਲੋ ਜੀ, ਆਪਾਂ ਅੱਠ ਤੋਂ ਦਸ ਫੁਲਕੇ ਬਣਾਉਣੇ ਹੁੰਦੇ ਨੇ, ਦਸ ਲਾ ਲਓ ਆਪਾਂ ਦਸ ਫੁਲਕੇ ਬਣਾਉਣੇ ਹੁੰਦੇ ਨੇ। ਅਤੇ ਤਾਂ ਕਰਕੇ। ਅਤੇ ਫਿਰ ਮੈਨੂੰ ਐਂ ਹੁੰਦਾ ਕਿ ਚਲੋ ਹੈ ਨਾ, ਅਜੂਨੀ ਹੁਣ ਖੇਡਦੀ ਪਈ ਸੀ ਕਿ ਮੈਂ ਕਿਹਾ ਕਿ ਚੱਲ ਮੈਂ ਲਾ ਲੈਂਦੀ ਹਾਂ ਰੋਟੀ, ਹੌਲੀ ਹੌਲੀ ਲਾ ਲੈਂਦੀ ਹੈਗੀ ਹਾਂ, ਕਿਉਂਕਿ ਜਦੋਂ ਅਜੂਨੀ ਖੇਡਦੀ ਹੋਵੇ ਨਾ, ਉਦੋਂ ਮੈਂ ਕੋਈ ਹਰ ਕੋਈ ਕੰਮ, ਵੈਸੇ ਅਜੂਨੀ ਸ ਜ਼ਿਆਦਾ ਵੀ ਐਂ ਤੰਗ ਨਹੀਂ ਕਰਦੀ ਹੈਗੀ। ਅਤੇ ਜੇ ਇਹਨੂੰ ਕਹਿ ਦਈਏ ਨਾ ਵੀ ਪੁੱਤ ਇੱਦਾਂ ਨਹੀਂ ਇੱਦਾਂ ਕਰਨਾ ਹੈ ਨਾ, ਵੈਸੇ ਬਾਏ ਚਾਂਸ ਜੇ ਕਿਤੇ ਇੱਧਰ ਉੱਧਰ ਹੋਈਏ ਨਾ, ਫਿਰ ਭਾਵੇਂ ਕੰਮ ਗਲਤ ਕਰ ਦੇ। ਅਤੇ ਲਓ ਜੀ, ਇੱਥੇ ਆਪਾਂ ਬਣਾਉਣ ਲੱਗੇ ਹਾਂ ਗੋਭੀ ਵਾਲੇ ਪਕੌੜੇ। ਹੋ ਗਈ ਸ਼ਾਮ।
ਤੇ ਲਓ ਜੀ, ਆਪਾਂ ਇਹ ਜਿਹੜੀ ਗੋਭੀ ਸੀਗੀ ਹੈ ਨਾ, ਇਹਦੇ ਵਿੱਚ ਭਿੰਡੀ ਆ, ਡਿਪ ਕਰ ਲਈ ਆ। ਤੇ ਹੁਣ ਆਪਾਂ ਇਸ ਦੇ ਛੋਟੇ ਛੋਟੇ ਜਿਹੜੇ ਹੈਗੇ ਟੁਕੜੇ ਕਰਾਂਗੇ ਕਿ ਜਿੰਨੇ ਕਿ ਆਪਾਂ ਨੂੰ ਲੱਗੇ ਕਿ ਪਕੌੜੇ ਬਣ ਜਾਣ ਆਪਣੇ। ਤੇ ਬਹੁਤ ਹੀ ਵਧੀਆ ਹੈ ਨਾ। ਇਹ ਮੈਂ ਸਟੋਰ ਕੀਤੀ ਸੀਗੀ ਆਪਣੀ ਗੋਭੀ ਫਰਿੱਜ ਦੇ ਵਿੱਚ, ਤੇ ਹੁਣ ਆਪਾਂ ਪਾਤੀ ਹੈ ਗਰਮ ਪਾਣੀ ਦੇ ਵਿੱਚ। ਇਸ ਨੂੰ ਪੰਜ ਜਾਂ ਦਸ ਮਿੰਟ ਲਈ ਆਪਾਂ ਗਰਮ ਪਾਣੀ ਦੇ ਵਿੱਚ ਰੱਖ ਸਕਦੇ ਹਾਂ, ਜ਼ਿਆਦਾ ਟਾਈਮ ਨਹੀਂ ਰੱਖਣੀ ਹੈਗੀ। ਹੁਣ ਇਸ ਦੀ ਆਪਾਂ ਕਰਾਂਗੇ ਜੀ ਕੋਟਿੰਗ, ਤੇ ਕੋਟਿੰਗ ਲਈ ਆਪਾਂ ਸਮਾਨ ਜਿਹੜਾ ਹੈਗਾ ਉਹ ਰੈਡੀ ਕਰਦੇ ਹਾਂ। ਕੋਟਿੰਗ ਲਈ ਪਾਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਹਲਦੀ ਐਂਡ ਲੂਣ ਜਿੰਨਾ ਕੁ ਸਵਾਦ ਦੇ ਅਨੁਸਾਰ, ਤੇ ਪਾਵਾਂਗੇ ਜੀ ਰੈੱਡ ਮਿਰਚਾਂ ਐਂਡ ਮਸਾਲਾ, ਸਾਬਤ ਮਸਾਲਾ, ਐਂਡ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਅਜਵਾਇਨ। ਤੇ ਲਓ ਜੀ, ਆਪਾਂ ਇਸ ਨੂੰ ਸਾਰੇ ਨੂੰ ਮਿਕਸ ਕਰ ਲਾਂਗੇ ਇਸ ਤਰ੍ਹਾਂ। ਹੁਣ ਪਾਵਾਂਗੇ, ਹੁਣ ਕਰਾਂਗੇ ਆਪਾਂ ਬੈਟਰ ਤਿਆਰ। ਬੈਟਰ ਤਿਆਰ ਕਰਨ ਵਾਸਤੇ ਪਹਿਲਾਂ ਆਪਾਂ ਇਹ ਜਿਹੜੀ ਗੋਭੀ ਹੈ ਨਾ, ਇਸ ਨੂੰ ਕੱਢ ਕੇ ਰੱਖ ਲੈਂਦੇ ਹੈਗੇ। ਸਾਰਾ ਇਸ ਦਾ ਪਾਣੀ ਜਿਹੜਾ ਹੈਗਾ ਉਹ ਨਿਚੋੜ ਕੇ, ਦੇਖੋ ਦੇਖੋ ਇੰਨੇ ਕ੍ਰਿਸਪੀ ਕ੍ਰਿਸਪੀ ਜਿਹੜੇ ਹੈਗੇ ਨਾ ਇਹ ਬਣਨਗੇ ਆਪਣੇ ਪਕੌੜੇ। ਵੇਸਣ,
ਚਾਰ ਤੋਂ ਪੰਜ ਜਿਹੜੇ ਹੈਗੇ ਆਪਾਂ ਬੇਸਣ ਦੇ ਲੈਣੇ ਨੇ ਚਮਚ।
ਚਾਰ ਚਮਚ ਬੇਸਣ ਆਪਾਂ ਲੈਣਾ ਹੈਗਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲੂਣ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ। ਥੋੜ੍ਹੀਆਂ ਜਿਹੀਆਂ ਮਿਰਚਾਂ, ਥੋੜ੍ਹਾ ਜਿਹਾ ਜੀਰਾ, ਬਿਲਕੁਲ ਥੋੜ੍ਹਾ ਜਿਹਾ, ਬਿਲਕੁਲ ਹੀ ਥੋੜ੍ਹਾ ਜਿਹਾ। ਤੇ ਕਲਰ ਦੇਣ ਵਾਸਤੇ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ। ਹਾਂਜੀ ਪੁੱਤ, ਹੈਂ ਕੀ? ਤੇ ਜੇ ਤੁਸੀਂ ਚੌਲਾਂ ਦਾ ਆਟਾ ਪਾਉਣਾ, ਚੌਲਾਂ ਦਾ ਆਟਾ ਵੀ ਪਾ ਸਕਦੇ ਹੈਗੇ। ਜਿਸ ਤਰ੍ਹਾਂ ਤੁਹਾਨੂੰ ਪਸੰਦ ਆ, ਤੁਸੀਂ ਉਸ ਤਰ੍ਹਾਂ ਇਸਨੂੰ ਪਾ ਸਕਦੇ। ਇਸ ਬੈਟਰ ਨੂੰ ਹੁਣ ਆਪਾਂ ਤਿਆਰ ਕਰਾਂਗੇ। ਜਿਹੜਾ ਬੈਟਰ ਆਪਾਂ ਨਾ ਤਾਂ ਗਾੜਾ ਕਰਨਾ ਹੈ, ਨਾ ਪਤਲਾ ਕਰਨਾ ਹੈ, ਠੀਕ ਠੀਕ ਕੰਸਿਸਟੈਂਸੀ ਇਸ ਦੀ ਰੱਖਣੀ ਹੈਗੀ ਆ। ਨਾ ਪਤਲਾ ਹੋਵੇ ਤੇ ਨਾ ਹੀ ਜ਼ਿਆਦਾ ਗਾੜਾ ਹੋਵੇ, ਬਿਲਕੁਲ ਹਲਕਾ ਜਿਹਾ ਪਤਲਾ ਹੋਵੇ ਤੇ ਜਿਹੜੀ ਨਾ ਇਸ ਦੀ ਨਾ ਕੋਟਿੰਗ ਜਿਹੜੀ ਆ ਉਹ ਚੰਗੀ ਤਰ੍ਹਾਂ ਹੋ ਜਾਵੇ। ਹੁਣ ਇਸ ਨੂੰ ਆਪਾਂ ਉਨੀ ਦੇਰ ਫੈਂਟਾਂਗੇ ਜਿੰਨੀ ਦੇਰ ਇਹਦਾ ਨਾ ਕਲਰ ਜਿਹੜਾ ਹੈਗਾ ਉਹ ਚੇਂਜ ਨਹੀਂ ਹੋ ਜਾਂਦਾ ਹੈਗਾ। ਤੇ ਜਦੋਂ ਇਹਦਾ ਕਲਰ ਚੇਂਜ ਹੋ ਗਿਆ ਹੈ ਨਾ, ਤੇ ਫਿਰ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਉਂਦੀ ਹੈਗੀ ਹਾਂ। ਇਹਦਾ ਆਪਾਂ ਕਲਰ ਜਿਹੜਾ ਹੈਗਾ ਬਿਲਕੁਲ ਚੇਂਜ ਕਰਨਾ ਹੈਗਾ, ਉਨੀ ਦੇਰ ਆਪਾਂ ਇਸ ਨੂੰ ਫੈਂਟੀ ਜਾਣਾ ਹੈਗਾ ਹੈ, ਦੋ ਮਿੰਟ ਲਈ ਫੈਂਟਣਾ ਹੈਗਾ।
ਤੇ ਲਓ ਜੀ, ਆਪਾਂ ਨੇ ਇੱਥੇ ਨਾ ਪਕੌੜੇ ਕੱਢਣ ਲੱਗ ਪਏ ਸੀ, ਕਿਉਂਕਿ ਅਜੂਨੀ ਨੇ ਕਰ ਦਿੱਤਾ ਗਲਤ ਕੰਮ। ਅਜੂਨੀ ਨੇ ਜਿਹੜਾ ਮੇਰੇ ਕੋਟਿੰਗ ਵਾਲਾ ਸਮਾਨ ਸੀਗਾ ਸਾਰਾ ਹੈ ਨਾ, ਉਹ ਬੈਟਰ ਦੇ ਵਿੱਚ ਹੀ ਮਿਕਸ ਕਰ ਦਿੱਤਾ ਸੀਗਾ। ਬਟ ਸੱਚੀ ਰੀਅਲੀ ਇੰਨੇ ਜ਼ਿਆਦਾ ਜਿਹੜੇ ਪਕੌੜੇ ਸੀਗੇ, ਸਨੈਕਸ, ਇੰਨੇ ਜ਼ਿਆਦਾ ਗੋਭੀ ਵਾਲੇ ਸਨੈਕਸ ਇੰਨੇ ਜ਼ਿਆਦਾ ਟੇਸਟੀ ਬਣੇ ਸੀਗੇ ਨਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣੇ। ਆਪਾਂ ਬਹੁਤ ਮਜ਼ੇ ਨਾਲ ਖਾਧੇ ਹੈ ਨਾ। ਅਜੂਨੀ ਵੀ ਤਿੰਨ ਤੋਂ ਚਾਰ ਪਕੌੜੇ ਖਾ ਗਈ ਸੀਗੀ ਅਤੇ ਮੈਂ ਵੀ ਹੈ ਨਾ। ਦੇਖੋ, ਥੋੜ੍ਹੀ ਜਿਹੀ ਬੈਟਰ ਨਾਲ ਆਪਾਂ ਇੰਨੇ ਜ਼ਿਆਦਾ ਪਕੌੜੇ ਜਿਹੜੇ ਹੈਗੇ ਨਾ ਉਹ ਰੈਡੀ ਕਰ ਸਕਦੇ ਹੈਗੇ ਆ। ਦੇਖ ਲਓ, ਜਿਸ ਤਰ੍ਹਾਂ ਕਿ ਆਪਾਂ ਇਹ ਨਵਾਂ ਹੀ ਤਰੀਕਾ ਹੈ ਨਾ, ਨਵਾਂ ਤਰੀਕਾ ਆਪਾਂ ਅਪਣਾਇਆ ਅਤੇ ਬਹੁਤ ਵਧੀਆ ਲੱਗਿਆ ਹੈ ਨਾ ਇਹ ਵਾਲਾ ਤਰੀਕਾ ਮੈਨੂੰ। ਅਤੇ ਕਾਫੀ ਦਿਨ ਹੋ ਗਏ ਨਾ ਮੇਰੇ ਦਿਮਾਗ ਦੇ ਵਿੱਚ ਨਾ ਆਈਡੀਆ ਆਈ ਜਾ ਰਿਹਾ ਸੀਗਾ ਕਿ ਇਸ ਤਰ੍ਹਾਂ ਮੈਂ ਬਣਾ ਕੇ ਦੇਖਣੇ ਆ ਦੇਖਣੇ ਆ ਹੈ ਨਾ। ਮੈਂ ਕਿਹਾ ਕਿ ਚਲੋ ਅੱਜ ਮੌਕਾ ਵੀ ਆ ਅਤੇ ਦਸਤੂਰ ਵੀ ਆ, ਆਪਾਂ ਕਿਉਂ ਨਾ ਬਣਾ ਕੇ ਦੇਖ ਲਈਏ ਹੈ ਨਾ। ਅਤੇ ਫਿਰ ਜੀ ਆਪਾਂ ਬਣਾ ਕੇ ਦੇਖੇ ਅਤੇ ਇੰਨੇ ਜ਼ਿਆਦਾ ਕ੍ਰਿਸਪੀ ਅਤੇ ਇੰਨੇ ਜ਼ਿਆਦਾ ਟੇਸਟੀ ਬਣੇ ਨਾ, ਤੁਸੀਂ ਵੀ ਪਲੀਜ਼ ਜ਼ਰੂਰ ਟਰਾਈ ਕਰਕੇ ਦੇਖਿਓ ਹੈ ਨਾ। ਜਿਹੜਾ ਕੋਟਿੰਗ ਦਾ ਸਮਾਨ ਆ ਉਹ ਤੁਸੀਂ ਅਲੱਗ ਬਣਾ ਸਕਦੇ ਆ, ਉਸਨੂੰ ਕੋਟਿੰਗ ਕਰ ਸਕਦੇ ਆ, ਕਿਉਂਕਿ ਮੇਰੇ
ਅੱਗੇ ਤਾਂ ਇੱਦਾਂ ਜਮਾ ਨਹੀਂ ਸੀ ਕਰਦਾ, ਹੁਣ ਤੇ ਪਤਾ ਨਹੀਂ ਕਾਹਤੋਂ ਐਂ ਕਰਦਾ ਇਹਨੂੰ।
ਪੁੱਤ, ਇਦਾਂ ਨਹੀਂ ਕਰੀ ਜਾਈਦਾ ਹੁੰਦਾ, ਠੀਕ ਆ? ਜੇ ਹੁਣ ਅੱਗੇ ਤੋਂ ਇਦਾਂ ਕੀਤਾ ਨਾ, ਦੇਖ ਲਈ ਫਿਰ। ਅੱਗੇ ਉਹ ਆਂਟੀ ਆਈ, ਤੂੰ ਆਂਟੀ ਦੇ ਕਿੰਨੇ ਡੰਡੇ ਮਾਰੇ। ਪੁੱਤ, ਇਹ ਥੋੜਾ ਨਾ ਕਰੀਦਾ ਹੀ ਜਾਈਦਾ ਹੁੰਦਾ ਵਾ। ਜਿਹੜੇ ਸਿਆਣੇ ਪੁੱਤ ਹੁੰਦੇ, ਇਹ ਨਹੀਂ ਕਰਦੇ ਹੁੰਦੇ। ਤੂੰ ਸਿਆਣਾ ਪੁੱਤ ਆ? ਨਾ, ਤੂੰ ਤਾਂ ਗੰਦਾ ਬੰਦਾ ਪੁੱਤ ਆ। ਗੰਦਾ ਪੁੱਤ ਹੈ ਨਾ।
ਅਜੂਨੀ ਨੇ ਨਾ ਉਸ ਟਾਈਮ ਨਾ ਸਭ ਕੁਛ ਮਿਕਸ ਕਰ ਦਿੱਤਾ ਸੀਗਾ ਅਤੇ ਆਮ ਸੋਰੀ। ਅਤੇ ਜੇ ਹੋ ਸਕਿਆ ਮੈਂ ਜਲਦੀ ਹੀ ਇਹ ਵਾਲੀ ਵੀਡੀਓ ਜਿਹੜੀ ਹੈਗੀ ਲੈ ਕੇ ਆਉਂਗੀ। ਅਤੇ ਪਲੀਜ਼ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਜਿਹੜੀ ਮੇਰੀ ਵੀਡੀਓ ਆ ਕਿਸ ਤਰ੍ਹਾਂ ਦੀ ਲੱਗੀ ਆ। ਅਤੇ ਮਿਲਦੇ ਹਾਂ ਜੀ ਸਾਡੀ ਨੈਕਸਟ ਵੀਡੀਓ ਦੇ ਨਾਲ। ਅਤੇ ਤੁਸੀਂ ਵੀ ਖਾਓ ਜੀ ਗਰਮ ਗਰਮ ਪਕੌੜੇ, ਅਤੇ ਆਪਾਂ ਵੀ ਖਾਣ ਲੱਗੇ ਹੈਗੇ ਆ। ਆਪਾਂ ਤਾਂ ਜਿਹ 'ਚ ਬੈਠੇ ਜੀ, ਮੈਂ ਚੁੱਲ੍ਹੇ 'ਤੇ ਬਣਾਏ ਸੀਗੇ ਪਕੌੜੇ ਅਤੇ ਨੋਨ ਸਟਿਕ ਕੜਾਹੀ ਦੇ ਵਿੱਚ ਇੰਨੇ ਜ਼ਿਆਦਾ ਟੇਸਟੀ ਬਣੇ ਨਾ, ਅਤੇ ਹੌਲੀ ਹੌਲੀ, ਬਿਲਕੁਲ ਹੌਲੀ ਹੌਲੀ ਪਕੌੜੇ ਅਤੇ ਇੰਨੇ ਜ਼ਿਆਦਾ ਕ੍ਰਿਸਪੀ ਬਣੇ ਸੀਗੇ ਕਿ ਬਹੁਤ ਹੀ ਜ਼ਿਆਦਾ। ਅਤੇ ਮਿਲਦੇ ਹਾਂ ਜੀ ਸਾਡੀ ਨੈਕਸਟ ਵੀਡੀਓ ਦੇ ਨਾਲ, ਅਤੇ ਹੋਪ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਮੇਰੀ ਵੀਡੀਓ ਇਹ ਵਧੀਆ ਲੱਗੀ ਹੋਏਗੀ। ਅਤੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਬਾਏ ਬਾਏ ਜੀ, ਟਾਟਾ, ਟੇਕ ਕੇਅਰ।